ਮੈਂ ਸਰਵਣ ਸਿੰਘ ਪੰਧੇਰ, ਇਸ ਸਮੇਂ ਸ਼ੰਭੂ ਮੋਰਚੇ ਤੇ ਅਸੀਂ ਬੈਠੇ ਹੋਏ ਆ ਔਰ ਜਿਹੜੀ ਕੱਲ ਐਸਕੇਐਮ ਭਾਰਤ ਨਾਲ ਮੀਟਿੰਗ ਹੋਣੀ ਆ, ਉਹਦੇ ਲਈ ਸੀਨੀਅਰ ਡੈਪੂਟੇਸ਼ਨ ਕੱਲ ਜਿਹੜਾ ਚੰਡੀਗੜ੍ਹ ਜਾਊਗਾ ਔਰ ਕੋਸ਼ਿਸ਼ ਇਹ ਰਹੂਗੀ ਵੀ ਜਿੱਡੀਆਂ ਵੱਡੀਆਂ ਸਾਡੀਆਂ ਮੰਗਾਂ ਤੇ ਮਸਲੇ ਨੇ ਔਰ ਜਿੱਡੀ ਵੱਡੀ ਸਰਕਾਰ ਦੇ ਆਰਥਿਕ ਹਮਲੇ ਨੇ, ਚਾਹੇ ਨਵਾਂ ਜਿਹੜਾ ਖੇਤੀ ਪਾਲਿਸੀ ਨਾਲ ਜੁੜਿਆ ਹੋਇਆ, ਖੇਤੀ ਮੰਡੀ ਦੀ ਪਾਲਿਸੀ ਨਾਲ ਜੁੜਿਆ ਖਲੜਾ ਆ ਰਿਹਾ, ਚਾਹੇ ਹੋਰ ਆਰਥਿਕ ਹਮਲੇ ਨੇ, ਜਿਵੇਂ ਜਿੱਡਾ ਵੱਡਾ ਕਾਰਪੋਰੇਟ ਦਾ ਹਮਲਾ ਵਾ ਸਮੁੱਚੇ ਦੇਸ਼ ਵਾਸੀਆਂ ਤੇ, ਕਿਸਾਨਾਂ ਮਜ਼ਦੂਰਾਂ ਤੇ, ਵੀ ਇਹ ਸੰਪੂਰਨ ਏਕਤਾ ਹੋਵੇ। ਦੂਸਰਾ, ਅਸੀਂ ਗਿਆਰਾਂ ਨੂੰ ਅੱਜ, ਬਾਰਾਂ ਤੇ ਤੇਰਾਂ ਨੂੰ ਬਹੁਤ ਸਾਡਾ ਜਿਹੜਾ ਪੇਚੀਦਾ ਰੁਝੇਵਾਂ ਹੈਗਾ ਵਾ ਔਰ ਇਹ ਸਭ ਕੁਝ ਦੇਖਦਿਆਂ ਹੋਇਆਂ ਵੀ, ਭਾਵੇਂ ਕਿ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਬਹੁਤ ਬਿਜੀ ਆ, ਰੁਝੇਵਾਂ ਬਹੁਤ ਜ਼ਿਆਦਾ ਵਾ, ਇਹਦੇ ਬਾਵਜੂਦ ਆਪਾਂ ਤੁਹਾਨੂੰ ਪਤਾ ਵਾ ਕ੍ਰਾਂਤੀਕਾਰੀ ਜਥੇਬੰਦੀ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਹੋਏ, ਉਹ ਪ੍ਰੋਗਰਾਮ ਵੀ ਕੀਤਾ, ਰਤਨਪੁਰੇ ਵਾਲਾ ਪ੍ਰੋਗਰਾਮ ਵੀ ਕੀਤਾ, ਕੱਲ ਖਨੌਰੀ ਤੇ ਵੀ ਵੱਡਾ ਡੈਪੂਟੇਸ਼ਨ ਮੋਰਚੇ ਦੀਆਂ ਜਥੇਬੰਦੀਆਂ ਦਾ ਹੋਊਗਾ ਔਰ ਤੇਰਾਂ ਵਾਲਾ ਇੱਥੇ ਵੀ ਕਰਾਂ। ਇਹਦੇ ਬਾਵਜੂਦ ਏਕਤਾ ਦੇ ਮਹੱਤਤਾ ਨੂੰ ਦੇਖਦਿਆਂ ਹੋਇਆਂ ਅਸੀਂ ਕੱਲ ਵਾਲੀ ਮੀਟਿੰਗ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ।